ਲਗਾਤਾਰ ਇਹ ਚਰਚਾ ਚੱਲ ਰਹੀ ਸੀ ਕਿ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹ ਚੋਣ ਲੜ ਸਕਦੇ ਨੇ, ਪਰ ਇਸ ਨੂੰ ਲੈ ਕੇ ਫਿਲਹਾਲ ਸਸਪੈਂਸ ਬਰਕਰਾਰ ਹੈ। ਅੰਮ੍ਰਿਤਪਾਲ ਦੇ ਪਰਿਵਾਰ ਦੇ ਵੱਲੋਂ ਦੀ ਇਸ ਨੂੰ ਲੈ ਕੇ ਸਪਸ਼ਟੀਕਰਨ ਦਿੱਤਾ ਗਿਆ ਹੈ, ਸਪਸ਼ਟ ਕੀਤਾ ਗਿਆ ਹੈ ਖਡੂਰ ਸਾਹਿਬ ਤੋਂ ਚੋਣਾਂ ਲੜਨ ਵਾਲੀ ਜਿਹੜੀ ਖਬਰ ਹੈ ਉਹ ਝੂਠੀ ਹੈ। ਅੰਮ੍ਰਿਤਪਾਲ ਦੇ ਮਾਤਾ ਦੇ ਵੱਲੋਂ ਦੀ ਇਹ ਬਿਆਨ ਦਿੱਤਾ ਗਿਆ ਹੈ, ਕਿਹਾ ਕਿ ਫਿਲਹਾਲ ਕੁਝ ਵੀ ਸਪਸ਼ਟ ਨਹੀਂ ਹੈ, ਹਲੇ ਤਾਂ ਅਸੀਂ ਕੱਲ ਅੰਮ੍ਰਿਤਪਾਲ ਦੇ ਨਾਲ ਮੁਲਾਕਾਤ ਜਿਹੜੀ ਹੈ ਉਹ ਕਰਨੀ ਹੈ। ਅੰਮ੍ਰਿਤਪਾਲ ਦੇ ਵਕੀਲ ਰਾਜਦੇਵ ਸਿੰਘ ਨੇ ਇਸ ਦਾ ਦਾਅਵਾ ਕੀਤਾ ਸੀਗਾ ਕਿ ਚੋਣਾਂ ਲੜਨ ਬਾਰੇ ਰਾਜਦੇਵ ਸਿੰਘ ਦੇ ਵੱਲੋਂ ਦੀ ਇਹ ਗੱਲ ਜਿਹੜੀ ਆਖੀ ਗਈ ਸੀ, ਪਰ ਇਹ ਜ਼ਿਕਰ ਕੀਤਾ ਜਾ ਰਿਹਾ ਹੈ ਇਸ ਵੇਲੇ ਅੰਮ੍ਰਿਤਪਾਲ ਦੇ ਪਰਿਵਾਰ ਦੇ ਵੱਲੋਂ ਦੀ ਕਿ ਹਲੇ ਤੱਕ ਕੁਝ ਵੀ ਸਪਸ਼ਟ ਨਹੀਂ ਹੈ। ਅੰਮ੍ਰਿਤਪਾਲ ਦੇ ਚੋਣਾਂ ਲੜਨ ਨੂੰ ਲੈ ਕੇ ਜੋ ਇਹ ਗੱਲ ਕਹੀ ਜਾ ਰਹੀ ਹੈ ਕਿ ਖਡੂਰ ਸਾਹਿਬ ਤੋਂ ਚੋਣਾਂ ਲੜ ਸਕਦੇ ਨੇ, ਇਹ ਵੀ ਜਿਹੜਾ ਹੈ ਖਬਰ ਝੂਠੀ ਹੈ। ਇਸ ਦਾ ਜ਼ਿਕਰ, ਇਸ ਦਾ ਖੰਡਨ ਜਿਹੜਾ ਹੈ ਅੰਮ੍ਰਿਤਪਾਲ ਦੇ ਪਰਿਵਾਰ ਦੇ ਵੱਲੋਂ ਦੀ ਕੀਤਾ ਗਿਆ ਹੈ।
ਖਬਰ ਪੜ੍ਹੀ ਕਿ ਰਾਜਦੇਵ ਖਾਲਸਾ ਵਕੀਲ ਉਹਨਾਂ ਨੂੰ ਮਿਲਣ ਗਿਆ ਸੀ, ਲੇਕਿਨ ਕੱਲ ਉਹਨਾਂ ਦੀ ਸਿੰਘਣੀ ਉਹਨਾਂ ਨੂੰ ਮਿਲ ਕੇ ਆਈ ਤੇ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ। ਉਹਦੀ ਮਤਲਬ ਖਬਰ ਦੀ ਕੋਈ ਅਜੇ ਪੁਸ਼ਟੀ ਨਹੀਂ ਕਰ ਸਕਦੇ। ਉਹ ਭਾਈ ਸਾਹਿਬ ਦੇ ਮਤਲਬ ਚਾਚਾ ਜੀ ਤੇ ਡੈਡੀ ਗਏ ਆ ਮਿਲਣ, ਉਹ ਕੱਲ ਨੂੰ ਮਿਲ ਕੇ ਆਉਂਦੇ ਆ ਤੇ ਫੇਰ ਕੋਈ ਵੀ ਜਿਹੜੀ ਹੋਊਗੀ ਖਬਰ ਉਹ ਅਸੀਂ ਕਰਾਂਗੇ। ਬਾਕੀ ਸੰਗਤਾਂ ਦਾ ਬਹੁਤ ਦਬਾਅ ਸੀ ਕਿ ਜਿੱਦਾਂ ਕਈਆਂ ਪਿੰਡਾਂ ਦੇ ਸਰਪੰਚ ਤੇ ਬਹੁਤ ਸੰਗਤ ਆਣ ਕੇ ਕਹਿ ਰਹੀ ਹੈ ਭਾਈ ਸਾਹਿਬ ਨੂੰ ਵੀ ਖਡੂਰ ਸਾਹਿਬ ਤੋਂ ਚੋਣ ਲੜੋ, ਪਰ ਅਜੇ ਕਲੀਅਰ ਕੋਈ ਨਹੀਂ ਆ। ਸੰਗਤਾਂ ਬਹੁਤ ਦਬਾਅ ਪਾਉਣ ਡਈਆਂ ਵਾ ਤੇ ਅਜੇ ਕੋਈ ਨਹੀਂ ਕਲੀਅਰ ਉਹਨਾਂ ਭਾਈ ਸਾਹਿਬ ਅਜੇ ਮੰਨਦੇ ਨਹੀਂ ਆ। ਜੋ ਵੀ ਉਹਨਾਂ ਦੀ ਹੋਊਗਾ ਮਤਲਬ ਸੁਨਾਹ ਆਊਗਾ, ਉਹ ਅਸੀਂ ਮਤਲਬ ਖਬਰ ਦਵਾਂਗੇ ਜ਼ਰੂਰ। ਅਜੇ ਕੋਈ ਕਨਫਰਮ ਨਹੀਂ ਹੈਗਾ ਇਹ ਖਬਰ ਦੀ।
ਤੁਸੀਂ ਇਸ ਗੱਲ ਦੀ ਹਲੇ ਪੁਸ਼ਟੀ ਨਹੀਂ ਕਰਦੇ?
ਨਹੀਂ, ਅਜੇ ਅਸੀਂ ਕੋਈ ਪੁਸ਼ਟੀ ਨਹੀਂ ਕਰਦੇ ਕਿਉਂਕਿ ਅਸੀਂ ਵੀ ਅਜੇ ਹੀ ਪੜ੍ਹੀ ਖਬਰ, ਸਾਨੂੰ ਫੋਨ ਤੇ ਆ ਬੰਦ ਫੋਨ ਤੇ ਅਸੀਂ ਵੀ ਹੁਣ ਹੀ ਖਬਰ ਪੜ੍ਹੀ ਕਿ ਰਾਜਦੇਵ ਖਾਲਸਾ ਵਕੀਲ ਉਹਨਾਂ।